ਅ, Punjab Home Guard Trade Welfare Association Punjab.
ਜੀ।
ਅ, ਅੱਜ ਅਸੀਂ ਇਹ ਟੋਲ ਪਲਾਜ਼ਾ ਸੋਲਖੀਆਂ ਉੱਤੇ ਜਿਹੜਾ ਧਰਨਾ ਦਿੱਤਾ ਹੈ, ਇਹ ਸਰਕਾਰ ਨਾਲ ਸਾਡਾ ਰੋਸ ਹੈ। ਰੋਸ ਇਸ ਕਰਕੇ ਹੈ ਵੀ ਇੱਕ ਤਾਂ ਸਾਡਾ ਜਿਹੜਾ ਹੈ ਛੇਵਾਂ ਪੇ ਕਮਿਸ਼ਨ ਕਈ ਚਿਰ ਤੋਂ ਸਾਡਾ ਜਿਹੜਾ- ਜਿਹੜਾ ਡੀਏ ਰੋਕਿਆ ਹੋਇਆ ਔਨ ਡਿਊਟੀ ਮੁਲਾਜ਼ਮਾਂ ਦਾ। ਦੂਜਾ, ਜਿਹੜੇ ਸਾਡਾ ਰਿਟਾਇਰਡ ਜਵਾਨ ਜਾਂਦੇ ਨੇ ਪੈਂਤੀ ਤੋਂ ਚਾਲੀ ਸਾਲ ਨੌਕਰੀ ਕਰਕੇ, ਉਹਨਾਂ ਨੂੰ ਪੈਨਸ਼ਨ ਦੇਣੀ ਚਾਹੀਦੀ ਹੈ। ਪੈਨਸ਼ਨ ਜਿਹੜੀ ਹੈ ਪੰਜ ਸਟੇਟਾਂ ਦੇ ਵਿੱਚ ਲਾਗੂ ਹੈ, ਜਿਹਦੇ ਵਿੱਚ ਤ੍ਰਿਪੁਰਾ, ਅੰਡਮਾਨ ਨਿਕੋਬਾਰ, ਅ, ਮੇਘਾਲਿਆ ਤੇ ਮ, ਬੰਗਾਲ ਤੇ ਇੱਕ ਸਟੇਟ ਹੋਰ ਹੈ ਜਿਹੜੀ ਮੈਨੂੰ ਚਲੋ ਨਾਂ ਨਹੀਂ ਯਾਦ। ਵੀ ਕਹਿਣ ਦਾ ਭਾਵ ਹੈ ਵੀ ਇੱਕ ਮੁਲਕ ਦੇ ਵਿੱਚ ਕਈ ਪ੍ਰਕਾਰ ਦੇ ਕਾਨੂੰਨ ਨੇ, ਵੱਖ-ਵੱਖ ਸਟੇਟਾਂ ਦੇ ਵਿੱਚ ਵੱਖ-ਵੱਖ ਕਾਨੂੰਨ ਲਾਗੂ ਕੀਤੇ ਗਏ ਨੇ। ਇੱਥੇ ਜਵਾਨ ਜਿਹੜੇ ਨੇ ਸਾਡੇ, ਅਗਰ ਬਿਮਾਰ ਵੀ ਹੋ ਜਾਂਦਾ ਹੈ ਤਾਂ ਉਹ ਪੁਲਿਸ ਦੇ ਰਹਿਮੋ ਕਰਮ ਤੇ ਹੈ। ਸਾਨੂੰ ਸਾਡਾ ਡਿਪਾਰਟਮੈਂਟ ਨੇ ਹੀ ਢਾਹ ਲਾਈ ਹੈ, ਕਿਉਂਕਿ ਜਿਹੜਾ ਸਾਢੇ ਚਾਰ ਸੌ ਹੋਮਗਾਰਡ ਦਾ ਆਫੀਸਰ ਸਾਹਿਬਾਨ ਹੈ, ਉਹ ਘਰਾਂ ਦੇ ਵਿੱਚ ਬਹਿ ਕੇ ਹੀ ਡਿਊਟੀ ਕਰਦਾ ਹੈ ਤੇ ਸਾਰੀ ਫੈਸਿਲਿਟੀਆਂ ਉਹ ਲੈਂਦਾ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਕਿਤੇ ਵੀ ਵੀਆਈਪੀ ਡਿਊਟੀ ਜਾਂ ਕਿਤੇ ਵੀ ਕੋਈ ਅ, ਅਜਿਹੀ ਡਿਊਟੀ ਹੈ ਜਿੱਥੇ ਇਹਨਾਂ ਆਫੀਸਰਾਂ ਨੂੰ ਡਿਪਲਾਈ ਕਰਨਾ ਚਾਹੀਦਾ ਹੈ। ਜੇ ਕਿਤੇ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਵੀ ਫੋਰਸ ਡਿਪਲਾਈ ਜਿਵੇਂ ਕੀਤੀ ਗਈ ਸੀ, ਹੋਮਗਾਰਡ ਦੇ ਅਫਸਰ ਉੱਥੇ ਪੁਲਿਸ ਦੇ ਹਵਾਲੇ ਕਰਕੇ ਹੋਮਗਾਰਡ ਦੇ ਜਵਾਨ ਹੀ ਉਹਦੇ ਵਿੱਚ ਲਤਾੜੇ ਜਾਂਦੇ ਨੇ, ਕਿਉਂਕਿ ਉਹ ਜੋ ਮਰਜ਼ੀ ਪੁਲਿਸ ਦੇ ਕਰਮਚਾਰੀ ਇਹਨਾਂ ਨਾਲ ਵਤੀਰਾ ਕਰਦੇ ਨੇ। ਡਿਊਟੀ ਚ ਅੱਠ ਘੰਟੇ ਦੀ ਥਾਂ ਤੇ ਚੌਵੀ ਘੰਟੇ ਲਈ ਜਾਂਦੀ ਹੈ। ਜਿਹੜਾ ਸਾਡਾ ਡਿਊਟੀ ਸਥਾਨ ਹੈ, ਅੱਠ ਕਿਲੋਮੀਟਰ ਤੋਂ ਬਾਹਰ ਜਾਣ ਤੇ ਸਾਨੂੰ ਟੀਆ ਡੀਆ ਮੁਹੱਈਆ ਭਾਰਤ ਸਰਕਾਰ ਗ੍ਰਹਿ ਮੰਤਰਾਲਿਆ ਵੱਲੋਂ ਇਹ ਲਿਖਤ ਹੈ, ਜਿਹੜੀ ਕਿ ਕੰਪੈਂਡੀਅਮ ਬੁੱਕ ਆਫ ਇੰਡੀਆ ਦੇ ਵਿੱਚ ਲਾਗੂ ਕੀਤਾ ਗਿਆ ਹੈ।
ਭਾਰਤ ਸਰਕਾਰ ਦੇ ਜਿਹੜੇ ਕਾਨੂੰਨ ਨੇ, ਉਹ ਇੰਪਲੀਮੈਂਟ ਨਹੀਂ ਡਿਪਾਰਟਮੈਂਟ ਕਰਦਾ। ਸਰਕਾਰਾਂ ਦੇਣ ਨੂੰ ਤਿਆਰ ਹੁੰਦੀਆਂ ਨੇ, ਇੰਪਲੀਮੈਂਟ ਡਿਪਾਰਟਮੈਂਟ ਨੇ ਕਰਨਾ ਹੈ। ਡਿਪਾਰਟਮੈਂਟ ਕੀ ਕਰਦਾ ਹੈ ਵੀ ਜਵਾਨਾਂ ਨਾਲ ਕੁਛ ਵਾਅਦੇ ਕਰਦਾ ਹੈ ਤੇ ਅੰਦਰ ਸਰਕਾਰਾਂ ਨਾਲ ਕਰ ਹੋਰ ਵਾਅਦੇ ਕਰਦੇ ਆ। ਕਰੋੜਾਂ ਰੁਪਈਏ ਦਾ ਘਪਲਾ ਜਿਹੜਾ ਹੈ ਸਾਡੇ ਡਿਪਾਰਟਮੈਂਟ ਦੇ ਵਿੱਚ ਸਰਦਾਰ ਕੁਲਤਰਨ ਸਿੰਘ ਘੁੰਮਣ ਤੇ ਹੋਰ ਉਹਦੇ ਨਾਲ ਚਾਰ ਆਫੀਸਰ ਸਾਹਿਬਾਨ ਸਨ, ਜਿਨ੍ਹਾਂ ਦਾ ਕੇਸ ਮਾਨਯੋਗ ਵਿਜੀਲੈਂਸ ਡਿਪਾਰਟਮੈਂਟ 'ਚ ਹੈ। ਵਿਜੀਲੈਂਸ ਡਿਪਾਰਟਮੈਂਟ ਦੇ ਅਫਸਰ ਕਿਉਂ ਨਹੀਂ ਉਸ ਨੂੰ ਪੁੱਟਅਪ ਕਰਦੇ? ਮੈਂ ਸਰਕਾਰ ਤੋਂ ਮੰਗ ਕਰਦਾ ਵੀ ਜੇ ਸਰਕਾਰ ਪਾਕ ਸਾਫ ਹੈ, ਇਹਨਾਂ ਜਵਾਨਾਂ ਨੂੰ ਪੈਨਸ਼ਨ, ਇਹਨਾਂ ਜਵਾਨਾਂ ਦਾ ਬਣਦਾ ਜਿਹੜਾ ਇਹ ਡੀਏ ਤੇ ਛੇਵਾਂ ਪੇ ਕਮਿਸ਼ਨ ਤੁਰੰਤ ਲਾਗੂ ਕਰੇ ਤੇ ਜਿਹੜੇ ਕਰਪਟ ਤੇ ਭ੍ਰਸ਼ਟ ਅਫਸਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕੇ ਤੇ ਇਹਨਾਂ ਨੂੰ ਘਰੇ ਬਹਿ ਕੇ ਡਿਊਟੀ ਨਾ ਦਿੱਤੀ ਜਾਵੇ, ਇਹਨਾਂ ਨੂੰ ਡਿਊਟੀ ਜਿਹੜਾ ਉਹ ਰੋਡਾਂ ਤੇ ਕਰਾਈ ਜਾਵੇ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ 'ਚੋਂ ਪੈਸਾ ਲਿਆ ਏ। ਜਵਾਨ ਬਿਮਾਰ ਹੋ ਜਾਂਦਾ ਤਾਂ ਨਹੀਂ ਛੁੱਟੀ ਮਿਲਦੀ। ਵੀਹ ਛੁੱਟੀਆਂ ਲਾਗੂ ਬੜੇ ਚਿਰ ਤੋਂ ਨੇ, ਅੱਜ ਵੀ ਸ਼ੋਸ਼ਣ ਕਈ ਜ਼ਿਲ੍ਹਿਆਂ ਵਿੱਚ ਬਾਰਾਂ ਛੁੱਟੀਆਂ ਦਾ ਹੈ। ਜੇ ਕੋਈ ਜਵਾਨ ਦੇ ਬੱਚੇ ਦੀ ਸ਼ਾਦੀ ਹੈ ਪਹਿਲੀ ਦੂਜੇ ਮਹੀਨੇ, ਤਾਂ ਉਹਨੂੰ ਛੁੱਟੀ ਨਹੀਂ ਦਿੱਤੀ ਜਾਂਦੀ। ਡੀਜੀਪੀ ਸਾਹਿਬ ਨਾਲ ਸਾਡੀ ਐਸੋਸੀਏਸ਼ਨ ਟਾਈ ਅਪ ਹੋਈ, ਜਿਨ੍ਹਾਂ ਨੇ ਕਿਹਾ ਵੀ ਪਹਿਲੇ ਤੇ ਦੂਜੇ ਮਹੀਨੇ ਉਸ ਜਵਾਨ ਨੂੰ ਛੇ ਛੁੱਟੀਆਂ ਮਿਲਣਗੀਆਂ। ਛੁੱਟੀ ਸਾਡੀ ਜਿਹੜੀ ਹੈ, ਸਾਡੀ ਆਪਦੀ ਰੈਸਟ ਚੋਂ ਬਚਾਉਂਦੇ ਹਾਂ, ਜਦੋਂ ਕਿ ਗੌਰਮੈਂਟ ਦੇ ਰੂਲਾਂ ਦੇ ਮੁਤਾਬਕ ਸਾਨੂੰ ਵੀਹ ਛੁੱਟੀਆਂ ਤੇ ਜਿਹੜੀਆਂ ਪੁਲਿਸ ਕਰਮਚਾਰੀ ਨੇ ਗਜ਼ਟਡ ਛੁੱਟੀਆਂ ਦੇ ਵੀ ਉਹਨਾਂ ਨੂੰ ਇੱਕ ਤਨਖਾਹ ਐਕਸਟਰਾ ਮਿਲਦੀ ਹੈ, ਉਵੇਂ ਸਾਨੂੰ ਵੀ ਮਿਲਣੀ ਚਾਹੀਦੀ ਹੈ। ਧਰਨੇ ਦੇ ਉੱਤੇ ਆਇਆ ਜਦੋਂ ਓਪੋਜੀਸ਼ਨ ਸਰਕਾਰ ਸੀਗੀ, ਆਮ ਆਦਮੀ ਪਾਰਟੀ, ਮੀਤ ਹੇਰ ਜੀ ਤੇ ਸਰਦਾਰ ਹਰਪਾਲ ਸਿੰਘ ਚੀਮਾ ਓਪੋਜੀਸ਼ਨ ਮਿਨਿਸਟਰ, ਇਹਨਾਂ ਨੇ ਕੁਐਸਚਨ ਪੁੱਟ ਅਪ ਕੀਤਾ ਸੀਗਾ ਹੋਮਗਾਰਡ ਜਵਾਨਾਂ ਦਾ ਵੀ ਪੰਜਾਬ ਸਰਕਾਰ ਜਿਹੜੀ ਉਸ ਵੇਲੇ ਕਾਂਗਰਸ ਸਰਕਾਰ ਸੀ, ਵੀ ਦਇਆ ਦਿਲੀ ਦਿਖਾਉਂਦਿਆਂ ਹੋਇਆਂ ਇਹਨਾਂ ਹੋਮਗਾਰਡ ਜਵਾਨਾਂ ਨੂੰ ਸਾਰੀਆਂ ਫੈਸਿਲਿਟੀਆਂ ਮੁਹੱਈਆ ਕਰਾਵੇ। ਅੱਜ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ, ਸਾਢੇ ਪੰਜ ਸਾਲ ਤੋਂ ਭਾਰਤ ਸਰਕਾਰ ਦੇ ਵਿੱਚ ਵਧੇਰੇ ਹੋਮਗਾਰਡ ਦੇ ਜਵਾਨਾਂ ਦਾ ਸ਼ਾਂਤਮਈ ਢੰਗ ਨਾਲ ਧਰਨਾ ਚੱਲ ਰਿਹਾ ਹੈ। ਇਸ ਧਰਨੇ ਦੇ ਵਿੱਚ ਨੌ ਜਵਾਨ ਸ਼ਹੀਦ ਹੋਏ ਨੇ, ਜਦੋਂ ਕਿ ਕਈ ਜਿਹੜੀਆਂ ਸੰਸਥਾਵਾਂ ਬਣੀਆਂ ਜਿਹਦੇ 'ਚ ਹਿਊਮਨ ਰਾਈਟਸ ਹੈ, ਅੱਜ ਤੱਕ ਕਿਸੇ ਨੇ ਵੀ ਸਾਰ ਨਹੀਂ ਲਿਆ। ਇੱਥੇ ਜਵਾਨ ਆਲਾ ਦੁਆਲਾ ਤੁਸੀਂ ਵੇਖੋ, ਮੱਛਰ ਆਦਿ ਦਾ ਬੜਾ ਸ਼ਿਕਾਰ ਹੈ, ਗਰਮੀਆਂ ਦੇ ਵਿੱਚ ਸੱਪ ਆਦਿ ਵੀ ਆਉਂਦੇ ਨੇ। ਇੱਥੇ ਜਿਹੜੇ ਜਵਾਨ ਰਹਿੰਦੇ ਨੇ ਉਹ ਖਤਰੇ ਦਾ ਖਾਲੀ ਨਹੀਂ ਹੈ। ਪੰਜਾਬ ਸਰਕਾਰ ਦੀ ਕੋਈ ਵੀ ਐਂਬੂਲੈਂਸ ਇਹਨਾਂ ਨੂੰ ਦਵਾਈ ਦੇਣ ਨਹੀਂ ਆਉਂਦੀ। ਇੱਥੇ ਡਾਕਟਰ ਨੂੰ ਇੱਕ ਮੁਹੱਈਆ ਹੋਣਾ ਚਾਹੀਦਾ, ਡਾਕਟਰ ਸਾਹਿਬਾਨ ਇਹਨਾਂ ਨੂੰ ਦਵਾਈ ਵਾਸਤੇ ਸਮੇਂ-ਸਮੇਂ ਸਿਰ ਚੈੱਕਅਪ ਹੋਣ। ਜੇ ਉਹਨਾਂ ਜਵਾਨਾਂ ਨੂੰ ਚੈੱਕਅਪ ਹੁੰਦਾ ਤੇ ਉਹ ਅੱਜ ਜਵਾਨ ਸਾਡੇ ਵਿੱਚ ਬਿਰਾਜਮਾਨ ਹੁੰਦੇ, ਅੱਜ ਸ਼ਹੀਦ ਨਾ ਹੁੰਦੇ। ਕਿਉਂਕਿ ਇੱਥੇ ਡਿਸਟ੍ਰਿਕਟ ਕਮਾਂਡਰ ਦਾ ਸਾਰਾ ਦਸ ਕਿਲੋਮੀਟਰ ਦੇ ਘੇਰੇ ਦੇ ਵਿੱਚ ਆਫਿਸ ਹੈ, ਉਹਨੇ ਵੀ ਕਦੀ ਗੇੜਾ ਨਹੀਂ ਮਾਰਿਆ, ਜਦੋਂ ਕਿ ਉਹਨਾਂ ਦਾ ਮੌਲਿਕ ਅਧਿਕਾਰ ਹੈ ਵੀ ਸਾਡਾ ਇਹ ਜਵਾਨ ਤੀਹ ਤੋਂ ਚਾਲੀ ਸਾਲ ਨੌਕਰੀ ਕਰ ਗਿਆ ਤੇ ਇਹਨਾਂ ਦਾ ਪੈਨਸ਼ਨ ਦਾ ਹੱਕ ਹੈ ਸਾਨੂੰ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਤੁਸੀਂ ਦਿੱਲੀ ਮਾਡਲ ਵਿਖਾ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਤੇ ਬਾਨਵੇਂ ਐਮਐਲਏ ਤੁਹਾਡੇ ਅਸੀਂ ਮੋਹਰਾਂ ਲਾ ਕੇ ਤੁਹਾਨੂੰ ਜਿਤਾਤਾ। ਅੱਜ ਤੁਸੀਂ ਆਪਦੀ ਦਇਆ ਦਿਲੀ ਦਿਖਾਉਂਦਿਆਂ ਹੋਇਆਂ ਹੋਮਗਾਰਡ ਦੇ ਰਿਟਾਇਰਡ ਕਰਮਚਾਰੀਆਂ ਨੂੰ ਪੈਨਸ਼ਨ ਤੁਰੰਤ ਲਾਗੂ ਕੀਤੀ ਜਾਵੇ, ਜਿਹਦੀ ਵੈਲਿਊ ਵੀਹ ਹਜ਼ਾਰ ਰੁਪਈਆ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜਾ ਇਹ ਨਾਲ ਹੀ ਸਾਡੀ ਰਾਜਧਾਨੀ ਪੰਜਾਬ ਦੀ ਹੈ, ਉੱਥੇ ਸੰਤਾਲੀ ਹਜ਼ਾਰ ਰੁਪਈਆ ਨੌਕਰੀ ਹੋਮਗਾਰਡ ਦੇ ਜਵਾਨ ਲੈ ਰਹੇ ਨੇ, ਪੰਜਾਬ ਦੇ ਵਿੱਚ ਉਹ ਪੈਂਤੀ ਹਜ਼ਾਰ ਹੈ ਤੇ ਉਹਦਾ ਅੱਧ ਜਿਹੜਾ ਹੈ ਉਹ ਪੈਨਸ਼ਨ ਇਹਨਾਂ ਹੋਮਗਾਰਡ ਜਵਾਨਾਂ ਨੂੰ ਮਿਲਣੀ ਚਾਹੀਦੀ ਹੈ। ਜੈ ਹਿੰਦ।
ਸਰ, ਆਹ ਧ- ਧਰਨਾ ਜਿਹੜਾ ਲੱਗਿਆ ਹੋਇਆ, ਇਹ ਕਿਹੜੇ ਟੋਲ ਪਲਾਜ਼ਾ ਤੇ ਲੱਗਿਆ, ਕਿੱਥੇ ਲੱਗਿਆ ਜੀ?
ਇਹ ਸੋਲਖੀਆਂ ਟੋਲ ਪਲਾਜ਼ਾ ਦੇ ਉੱਤੇ ਇਹ ਧਰਨਾ ਲੱਗਿਆ, ਜਿਹਦੇ ਵਿੱਚ ਔਨ ਡਿਊਟੀ ਤੇ ਰਿਟਾਇਰਡ ਕਰਮਚਾਰੀ ਨੇ। ਇਹ ਉਦੋਂ ਤੱਕ ਬੈਠੇ ਨੇ ਜਦੋਂ ਤੱਕ ਪੰਜਾਬ ਸਰਕਾਰ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ। ਪੰਜਾਬ ਸਰਕਾਰ ਨੂੰ ਮੇਰੀ ਇੱਕ ਮੰਗ ਹੈ, ਇੱਕ ਰਿਕੁਐਸਟ ਹੈ ਵੀ ਜਲਦ ਤੋਂ ਜਲਦ ਤੁਰੰਤ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਵਿਗੜ ਰਿਹਾ ਹੈ, ਕਿਉਂਕਿ ਸਾਰੇ ਜਵਾਨ ਥਾਣਿਆਂ ਨੂੰ ਛੱਡ ਕੇ ਟੋਲ ਪਲਾਜ਼ਾ ਵੱਲ ਮੂਵਮੈਂਟ ਕਰ ਚੁੱਕੇ ਨੇ ਤੇ ਹੋਰ ਵੀ ਆ ਰਹੇ ਨੇ। ਲਾਅ ਐਂਡ ਆਰਡਰ ਦੀ ਸਥਿਤੀ ਕੋਈ ਇਹੋ ਜਿਹੀ ਅਣਸੁਖਵੀਂ ਘਟਨਾ ਹੁੰਦੀ ਹੈ ਤਾਂ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੋਏਗੀ, ਹੋਮਗਾਰਡ ਦੇ ਆਲਾ ਅਧਿਕਾਰੀ ਹੀ ਜ਼ਿੰਮੇਵਾਰ ਹੋਣਗੇ।
ਸਰ, ਆਪਣਾ ਨਾਮ ਤੇ ਪੋਸਟ ਦੱਸਿਓ ਜੀ।
ਰਕੇਸ਼ ਸ਼ਰਮਾ ਮੇਰਾ ਨਾਮ ਹੈ, Home Guard Trained Welfare Association registration number ਇੱਕ ਸੌ ਉਣਹੱਤਰ, ਚੇਅਰਮੈਨ ਪੰਜਾਬ।
ਗੁਰਮੇਲ ਸਿੰਘ ਜੀ, ਅਬੋਹਰ ਤੋਂ ਆਏ ਆ ਜੀ।
ਜੀ।
ਅਸੀਂ ਆਪਣੇ ਹੱਕਾਂ ਦੇ ਖਾਤਰ ਵਾਸਤੇ ਲੜਨ ਵਾਸਤੇ ਆਏ ਹਾਂ, ਹੱਕਾਂ ਦੀ ਮੰਗ ਕਰਦੇ ਹਾਂ।
ਜੀ।
ਪੰਜਾਬ ਸਰਕਾਰ ਸਾਡਾ ਛੇਵਾਂ ਪੇ ਕਮਿਸ਼ਨ ਤੇ ਸਾਡਾ ਮਾਣ ਭੱਤਾ ਜਿਹੜਾ, ਅਸੀਂ ਸਵੇ- ਸਵੇਰੇ ਪੰਜ ਵਜੇ ਦੇ ਚੱਲੇ ਹਾਂ ਜੀ ਉੱਥੋਂ।
ਜੀ। ਸਰ, ਕਦੋਂ ਆਏ ਸੀ ਜੀ? ਜੀ।
ਗਿਆਰਾਂ ਵਜੇ ਪਹੁੰਚ ਗਏ।
ਤੇ ਇਹ ਜਿਹੜਾ ਧਰਨਾ ਲਾਇਆ, ਕਦੋਂ ਲਾਇਆ ਜੀ?
ਇਹ ਅੱਜ ਧਰਨਾ ਤਾਂ ਪਹਿਲਾਂ ਤੋਂ ਚੱਲ ਰਿਹਾ ਤੇ ਅੱਜ ਵੈਸੇ ਸਾਰੇ ਜਵਾਨ ਇਕੱਠੇ ਹੋਏ।
ਇਹ ਅੱਜ ਇੱਕ ਵਜੇ ਤੋਂ ਚਾਲੂ ਹੋਇਆ ਜੀ। ਧਰਨ ਧਰਨਾ ਤਾਂ ਜੀ ਸਾਡਾ ਸਾਢੇ ਪੰਜ ਸਾਲ ਤੋਂ ਲਗਾਤਾਰ ਚੱਲ ਰਿਹਾ ਜੀ।
ਸਾਢੇ ਪੰਜ ਸਾਲ
ਜੀ, ਤਾਂ ਕਿੱਥੇ ਧਰਨਾ ਲੱਗਿਆ ਹੋਇਆ ਸਰ, ਕਿਹੜੇ ਟੋਲ ਪਲਾਜ਼ਾ?
ਸੋ ਸੋਲਖੀਆਂ ਟੂਲ ਪਲਾਜ਼ਾ, ਰੋਪੜ ਰੋਡ।
ਰੋਪੜ ਰੋਡ।
ਇੱਕ ਇੱਥੇ ਦੇਖਿਆ ਗਿਆ ਤਾਂ ਇੱਕ ਜਿਹੜੇ ਸ਼ਹੀਦ ਹੋਏ ਨੇ, ਕਿੰਨੇ ਲੋਕ ਸ਼ਹੀਦ ਹੋਏ ਨੇ ਜੀ?
ਨੌ ਜੀ, ਨੌ ਨੌ ਨੌਜਵਾਨ ਸ਼ਹੀਦ ਹੋਏ ਜੀ
ਇਹ ਕਿ- ਕਿਹੜੇ ਡਿਪਾਰਟਮੈਂਟ ਦੇ ਸੀ?
ਪੰਜਾਬ ਹੋਮ ਗਾਰਡ ਦੇ ਜੀ।
ਇਹ ਪੰਜਾਬ ਹੋਮ ਗਾਰਡ ਦੇ ਹੀ ਸੀ ਸਰ।
ਜੀ, ਤਾਂ ਇਹਨਾਂ ਇਹਨਾਂ ਦਾ ਕੁਝ ਮਿਲਿਆ?
ਨਾ ਜੀ ਨਾ, ਕੁਛ ਨਹੀਂ ਦਿੱਤਾ ਸਰਕਾਰ ਨੇ।
ਨਹੀਂ, ਕੁਝ ਵੀ
ਇਹ ਪੱਕਾ ਹੀ ਲੱਗਿਆ ਹੋਇਆ ਪੰਜ ਸਾਲ ਤੋਂ?
ਇਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ, ਇੱਕ ਕਰੋੜ ਰੁਪਈਆ ਮਿਲੇ।
ਇਹ ਇਹ ਸਾਢੇ ਪੰਜ ਸਾਲ ਤੋਂ ਪੱਕਾ ਧਰਨਾ ਲੱਗਾ ਜੀ।
ਜੀ, ਤੇ ਕੀ ਮੰਗ ਕਰੋਗੇ ਸਰ ਪੰਜਾਬ ਸਰਕਾਰ?
ਅਸੀਂ ਤਾਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਇੱਕ ਤਾਂ ਸਾਡੇ ਇਹਨਾਂ ਨੌਜਵਾਨ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਰਜਾ ਦਿੱਤਾ ਜਾਵੇ, ਇੱਕ ਸਾਡਾ ਮਾਣ ਭੱਤਾ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੁਰੰਤ।
ਜੀ, ਤਾਂ ਇਹ ਤੇ ਧਰਨਾ ਕਦੋਂ ਚੱਕਿਆ ਜਾਏਗਾ ਕਿ ਅ,
ਜਿੰਨਾ ਚਿਰ ਸਰਕਾਰ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਉਨਾ ਚਿਰ ਧਰਨਾ ਸਾਡਾ ਲਗਾਤਾਰ ਲੱਗ।
ਨਹੀਂ, ਹਾਲੇ ਤੱਕ ਕੋਈ ਨੋਟੀਫਿਕੇਸ਼ਨ ਉਹਨਾਂ ਵੱਲੋਂ ਆਇਆ ਨਹੀਂ ਹੈ?
ਅਜੇ ਤੱਕ ਨਹੀਂ ਆਇਆ ਸ਼ਾਮ ਤੱਕ।
ਨਹੀਂ ਜੀ, ਹਜੇ ਤੱਕ ਕੋਈ ਗੱਲ ਗੱਲ ਨਹੀਂ ਕੀਤੀ।
ਜਦੋਂ ਸਰਕਾਰਾਂ ਸਰ ਤਿੰਨ ਸੌ ਸੱਤਰ ਨੂੰ ਤੋੜ ਸਕਦੀਆਂ ਨੇ, ਇੱਕ ਧਾਰਾ ਜਿਹੜੀ ਤਿੰਨ ਸੌ ਸੱਤਰ ਨੂੰ ਤੋੜ ਸਕਦੀਆਂ, ਕਿ ਹੋਮਗਾਰਡ ਦਾ ਕੰਮ, ਜਦੋਂ ਕਿ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਨੇ ਹੋਮਗਾਰਡ ਨੂੰ ਮਾਡਲ ਹੋਮਗਾਰਡ ਦਾ ਰੂਪ ਦੇਣਾ ਚਾਹਿਆ ਤੇ ਸਟੇਟਾਂ ਦੀ ਹੋਮਗਾਰਡ ਪੱਕਾ ਕਰ ਸਕਦੀ ਹੈ, ਕਿਉਂਕਿ ਮੈਂ ਆਲ ਇੰਡੀਆ ਡੀਜੀਪੀ ਸਾਹਿਬ ਨਾਲ ਪਹਿਲਾਂ ਟਾਈ ਅਪ ਹੋ ਚੁੱਕਿਆ ਅੱਜ ਤੋਂ ਅ, ਦੋ ਹਜ਼ਾਰ ਚਾਰ ਚ ਉਹ ਕਹਿੰਦੇ ਵੀ ਜੇ ਤੁਹਾਨੂੰ ਸਟੇਟ ਹੋਮਗਾਰਡ ਪੱਕਾ ਕਰ ਦਿੰਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਹੀ ਗ੍ਰਹਿ ਮੰਤਰਾਲਿਆ, ਉਸ ਵੇਲੇ ਸ਼ਿਵਰਾਜ ਪਾਟਲ ਜੀ ਸੀ, ਇੱਕ ਵਾਰੀ ਬੜੀ ਲਹਿਰ ਚੱਲੀ ਸੀ ਵੀ ਹੋਮਗਾਰਡ ਨੂੰ ਬਹੁਤ ਸੁਵਿਧਾ ਦਿੱਤੀਆਂ ਜਾਣਗੀਆਂ। ਗੌਰਮੈਂਟ ਸਟੇਟ ਕੁਝ ਵੀ ਦੇ ਸਕਦੀ ਹੈ, ਇਹ ਇੰਪਲੀਮੈਂਟ ਕਰ ਸਕਦੀ ਹੈ ਵਿਧਾਨ ਸਭਾ ਤੇ।
ਇਹ ਸਭ ਦਾ ਜ਼ਿੰਮੇਵਾਰ ਕੌਣ ਹੈ ਜੀ?
ਇਹ ਸਰਕਾਰ ਤੇ ਡਿਪਾਰਟਮੈਂਟ ਜ਼ਿੰਮੇਵਾਰ ਹੈ ਜੀ। ਡਿਪਾਰਟਮੈਂਟ ਆਪਦੀਆਂ ਫੈਸਿਲਿਟੀਆਂ ਲੈ ਲੈਂਦਾ ਹੈ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਜਦੋਂ ਚੰਨੀ ਸਰਕਾਰ ਸੀ, ਉਹਨਾਂ ਨੇ ਕਿਹਾ ਵੀ ਸਭ ਨੂੰ, ਜਿਨ੍ਹਾਂ ਨੂੰ ਛੇਵਾਂ ਪੇ ਕਮਿਸ਼ਨ ਮਿਲਣਾ ਸਭ ਨੂੰ ਹੈ। ਸਰਕਾਰ ਨੇ ਇਹਨੇ ਆਫੀਸਰਾਂ ਨੇ ਕੀ ਕੀਤਾ? ਆਪਣਾ ਤਾਂ ਕਮਿਸ਼ਨ ਛੇਵਾਂ ਲੈ ਲਿਆ, ਤਨਖਾਹ ਦਾ ਇਨਕਰੀਜ਼ ਕਰ ਲਿਆ, ਹੋਮਗਾਰਡ ਜਵਾਨਾਂ ਨੂੰ ਨਹੀਂ ਦਿੱਤਾ ਜੀ। ਇਹ ਸਾਰਾ ਦੋਸ਼ ਹੀ ਹੋਮਗਾਰਡ ਦੇ ਅਫਸਰਾਂ ਦਾ ਹੈ, ਜਿਹੜੀ ਅੱਜ ਜਵਾਨ ਸੜਕਾਂ ਤੇ ਰੋਲ ਰਹੇ ਨੇ ਤੇ ਸਰਕਾਰ ਦੇ ਖਿਲਾਫ ਉਹਨਾਂ ਅਫਸਰਾਂ ਨੇ ਹੀ ਕੀਤਾ ਹੈ। ਉਹਨਾਂ ਦੀਆਂ ਇਨਕੁਆਇਰੀਆਂ ਖੋਲ੍ਹ ਕੇ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ।